ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਇ ਵਾਹਿ ਸ੍ਰੀ ਭਗਵਤੀ ਜੀ ਕੇ ਪਾਤਸ਼ਾਹ ਹੀ ਦਸਵੇਂ ਪ੍ਰਥਮ ਭਗਵਤੀ ਸਮਰਕਏ ਗੁਰੂ ਨਾਨਕ ਲਾਇ ਧਿਆਇ ਨਿਰੰ&*ਤ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ ਅਰਜਨ ਹਰ ਗੋਬਿੰਦ ਨ ਸਿਮਰਾਓ ਸ੍ਰੀ ਹਰਿ ਰਾਏ ਸਿਦਿਆ ਰਕਿਸ਼ਣਾ ਤੇ ਆਈ ਜਿਸ ਬਿਠੇ ਸਬਦੁ ਗੁਜਾਇ ਤੇਗ ਬਹਦਰਿ ਸਿਮਰਿਆ ਇਕ ਘਰ ਨਉ ਨਿ ਜਾਵੈ ਧਾਈ ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਾਤਾ ਧਿਆਨ ਧਰ ਕੇ ਬੋਲ ਜੇ ਪੰਜਾਂ ਪਿਆਰਿਆਂ ਚੌਹਾਂ ਸਾਹਿਬਾਂ ਜਾਬਿਆਂ ਚਾਲੀਆਂ ਮੁਕਟਿਆਂ ਹਾਠੀਆਂ ਜਾਬੀਆਂ ਤਾਪੀਆਂ ਜਿਨ੍ਹਾਂ ਨਾਮ ਜਪਿਆ ਵੰਨ ਸ਼ਕੇ ਆ ਦੇਖ ਚਲਾਈ ਤੇ ਗਵਾਹੀ ਦੇਖ ਕੇ ਅਨਡਿਤ ਕੀਤਾ ਤਿਨਾ ਪਿਆਰਿਆਂ ਸਚਿਆਰ ਨੇ ਕਮਾਇਦਾ ਧਿਆਨ ਧਰ ਕੇ ਖਾਲਸਾ ਜੀ ਬਲ ਜੇ ਜਿਨ੍ਹਾਂ ਸਿੰਘਾਂ ਸਿੰਘਣੀਆਂ ਦੇ ਧਰਮ 헤ਦ ਸੀਸ ਦਿੱਤੇ ਬੰਦ ਬੰਦ ਕਟਾਈ ਖੋਪਰੀਆਂ ਲੁਹਾਈਆਂ ਚਰਕੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰੇ ਆ ਸਿੱਖੇ ਕੇਸਾਂ ਸਵਾਸਾਂ ਨਾਲ ਨਿਭਾਹੀ ਤਨਾ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਪੰਜਾਖ ਤਖਤਾਂ ਸਰਬੱਤ ਗੁਰਦਵਾਰਿਆਂ ਦਾ ਧਿਆਨ ਧਾਰ ਕੇ ਬੱਲੇ ਗੁਰੂ ਵਾਹਿਗੁਰੂ ਪ੍ਰਿਥਮੀ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ ਚਿਤ ਅਮਨ ਕਸਦ ਕਾ ਸਰਬ ਸੁਖ ਹੋਵੇ ਜਹਾਂ ਜਾਂ ਖਾਲਸਾ ਜੀ ਸਾਹਿਬ ਤਹਾ ਤਹਾ ਰਛਿਆ ਰਿਆ ਇੱਕ ਦੇਗ ਤੇ ਫਤਬਰਜ ਕੀ ਪਾਇ ਪੰਥ ਕੀ ਜੇਤ ਸ਼੍ਰੀ ਸਾਹਿਬ ਜੀ ਸਹਾਇ ਖਾਲਸ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਸਿੱਖਾਂ ਨੂੰ ਸਿੱਖੀ দান ਕੇ ਸਦਨ ਰਹਿਤ ਦਾਨ ਬਵੇਕ ਦਾਨ ਵਿੱਚ ਸਾਹਾ ਦਾਨ ਪਰ ਸਾਹਾ ਦਾਨ ਦਾਨ ਸਰਦਾਰ ਨਾਮ ਦਾਨ ਸ਼੍ਰੀ ਅਭਰ ਸਰਜੀ ਦੇ ਦਰਸ਼ਨ ਇਸ਼ਰਾਨ ਚੌਕੀਆਂ ਝੰਡੇ ਬੁੰਗੇ ਜੁਗੁ ਜੋਗ ਅਨਲ ਧਰਮ ਕਾ ਜਾਇ ਕਾਰ ਬਲ ਜੀ ਸਿਖਾਂ ਦਾ ਮਾਰਨੀ ਵਾ ਮਾਤੇ ਉੱਚੀ ਮਤ ਪਾਦ ਦਾ ਰਾਖਾ ਬਵਾਹੇ ਕਰੋ ਇਹ ਅਕਾਲ ਪੁਰਖੇ ਆਪਣੇ ਪੰਥ ਦੇ ਸਦਾ ਸਹਾਇ ਦਾ ਤਾਰ ਜਿਓ ਸ਼੍ਰੀ ਗੁਰ ਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿੱਲ੍ਹੇ ਹਤੋਂ ਪੰਥਰੋਂ ਮੇ ਛੋੜਿਆ ਗਿਆ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੁਧਾਰ ਦਾ ਨਾਨਕ ਖਾਲਸਾ ਜੀ ਨਿਬਖਿਸ਼ ਏ ਨਿਮਾਨਿਆਂ ਦੇ ਮਾਨ ਨਿਤਾਰਿਆਂ ਦੇ ਤਾਨ ਨਿਉਟਿਆਂ ਦੀ ਓਟ ਸਚਿਪਤਾ ਵਾਹਿਗੁਰੂ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀੋ ਮਹਾਰਾਜ ਆਪ ਜੀ ਹਜੂਰ ਅਰਦਾਸ ਬੇਨਤੀ ਹੈ ਆਪ ਜੀ ਦੀ ਕਿਰਪਾ ਰਹੇ ਬਦ ਸਦਕਾ ਚਾਰ ਪਹਿਰ ਰੈਨ ਸੁਖ ਆਨੰਦ ਨਾਲ ਬਤੀਤ ਹੋਈ ਹੈ ਚਾਰ ਪਹਿਰ ਦਿਨ ਆਪਦੇ ਘਾਰੇ ਅੰਦਰ ਸੁਖ ਆਨੰਦ ਨਾਲ ਬਤੀਤ ਕਰਵਾਉਣਾ ਅਮਰ ਸ਼ਹੀਦ ਧਨ ਧਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਿਤ੍ਰਸਥਾਨ ਗੁਰਦੁਆਰਾ ਸ਼ਹੀਦ ਗੰਗ ਸਾਹਿਬ ਜੀ ਵਿਖੇ ਪਾਵਨ ਦਰਬਾਰੇ ਅੰਦਰ ਆਪਦੇ ਸੁੰਦਰ ਸਿੰਘਾਸਣ ਸਜਾਏ ਗਏ ਹਨ ਆਪ ਜੀ ਪ੍ਰਕਾਸ਼ ਮਾਰ ਹੋ ਕੇ ਸੰਗਤ ਨੂੰ ਦਰਸ਼ਕਦਾਰੇ ਬਖਸ਼ਦੇ ਹੋਏ ਪਾਵਨ ਹੁਕਮ ਦਾ ਵਾਸ਼ ਕੇ ਲੈ ਹਾਲ ਕਰੋ ਸਰਬਤ ਸੰਗਤ ਦੀਆਂ ਹਾਜ਼ਰੀਆਂ ਦਿਲ ਫੁੱਲ ਪੇਡਾ ਵਾਲਦਾਰ ਤੇ ਪਰਵਾਨ ਕਰਨੀਆਂ ਸਤਿਗੁਰੂ ਜੀ ਹੋ ਕਰੋ ਕਿਰਪਾ ਵੀ ਦਾ ਪਾਵਨ ਸਰੂਪ ਸੁਖ ਆਸਣ ਸਾਡਾ ਤੋਂ ਪ੍ਰਕਾਸ਼ ਅਸਾਧ ਤੱਕ ਲੈ ਜਾਣ ਦੀ ਆਗਿਆ ਬਖਸ਼ੋ ਜੀ ਰਸਤੇ ਦੀ ਬਾਦ ਕਾ ਤੇ ਅਗ ਸੰਗ ਸਹਾਇ ਹੋਲ ਸੇਹੀ ਪਿਆਰੇ ਮੇਲ ਜਿਨਾਂ ਮਿਲਿਆ ਤੇਰਾ ਨਾਮ ਚੇਤੇ ਆਵੇ ਨਾਮ ਇਕ ਨਾਮ ਚਾਤੀ ਗਲਾ ਤੇਰੇ ਬਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀਤੋ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ